ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਬਹੁਤੇ ਸੱਜਣਾਂ ਨੂੰ ਪਤਾ ਹੀ ਹੈ ਕਿ ਆਪਾਂ ਹੂਟਰ ਸਿਸਟਮ ਲਗਾਉਂਦੇ ਹਾਂ ਚੋਰੀ ਤੋਂ ਬਚਾਅ ਲਈ। ਇਹ ਆਪਾਂ ਸ਼ੁਰੂ ਕੀਤਾ ਸੀ ਸਿਰਫ ਪਹਿਲਾਂ ਕਬੂਤਰਾਂ ਦੇ ਖੁੱਡਿਆਂ ਤੇ ਲਗਾਉਣ ਵਾਸਤੇ। ਜਿਸ ਥਾਂ ਤੇ ਇਹ ਲੱਗ ਜਾਂਦਾ ਉੱਥੇ ਕਦੇ ਚੋਰੀ ਨਹੀਂ ਹੁੰਦੀ। ਇਹ ਚੀਜ਼ ਗਰੰਟੀ ਵਾਲੀ ਆ। ਛੇ ਸਾਲ ਵੀਰੇ ਹੋ ਗਏ ਲਗਾਉਂਦਿਆਂ ਨੂੰ, ਤੇ ਤੁਹਾਡੇ ਭਰਾਵਾਂ ਦੇ ਬਹੁਤ ਸਾਰਿਆਂ ਦੇ ਘਰਾਂ 'ਚ ਲੱਗਾ ਵੀ ਹੋਇਆ ਆ ਤੇ ਪੂਰਾ ਜਿਹੜਾ ਵਧੀਆ result ਆ ਮੇਰੇ ਵੀਰ। ਤੇ ਆਪਾਂ ਵੀਰੇ ਲਗਾਤਾਰ ਲਗਾ ਰਹੇ ਹਾਂ, ਤੇ ਹੁਣ ਇਹ ਤੁਸੀਂ ਆਪਣੇ ਮਕਾਨਾਂ 'ਚ, ਘਰਾਂ 'ਚ, ਦੁਕਾਨਾਂ 'ਚ ਜਿਹੜਾ ਹੈ ਕਿਤੇ ਵੀ ਲਗਾ ਸਕਦੇ ਹੋ ਵੀਰੇ। ਇਹ ਫੁੱਲ ਜਿਹੜਾ ਹੈਗਾ ਆ ਹੈਵੀ ਡਿਊਟੀ ਆ, ਇਹ ਖਰਾਬ ਨਹੀਂ ਹੁੰਦਾ। ਜੇ ਕਿਤੇ ਕੋਈ ਦਿੱਕਤ ਆਵੇ ਤੇ ਆਪਾਂ ਵੀਰੇ ਰਿਪੇਅਰ ਕਰਕੇ ਆਉਂਦੇ ਹਾਂ, ਠੀਕ ਆ। ਫੁੱਲ ਗਰੰਟਡ ਆ। ਇਹਦੇ ਵਿੱਚ ਕੋਈ ਵੀ ਜ਼ਿਆਦਾ ਇਹੋ ਜਿਹਾ ਮਹਿੰਗਾ ਮਟੀਰੀਅਲ ਨਹੀਂ ਹੁੰਦਾ ਵੀ ਖਰਾਬ ਹੋ ਜਾਏ ਤੇ ਇਹ ਠੀਕ ਨਹੀਂ ਹੋਣਾ ਜੀ, ਬਾਹਰ ਦੀ ਕੰਪਨੀਆਂ ਜਾਂ ਇੱਦਾਂ ਆ। ਇਹ ਆਪਾਂ ਖੁਦ ਡਿਜ਼ਾਈਨ ਕੀਤਾ ਹੋਇਆ ਮੇਰਾ ਆ, ਇਹ ਕਿਸੇ ਦਾ ਨਹੀਂ ਬਣਾਇਆ ਹੋਇਆ, ਠੀਕ ਹੈ ਜੀ। ਜੇ ਕਿਸੇ ਵੀ ਭਰਾ ਨੇ ਲਗਾਉਣਾ ਹੋਵੇ ਘਰੇ, ਦੁਕਾਨ 'ਚ, ਮਕਾਨ, ਹਵੇਲੀ, ਫਾਰਮ ਹਾਊਸ, ਕਿਤੇ ਵੀ, ਤੇ ਉਹ ਮੇਰਾ ਭਰਾ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਉਹ ਇਹ ਵੀਰ ਜੀ ਲਗਾ ਸਕਦਾ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਆ ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਉਣਹੱਤਰ ਦਸ, nine triple eight three zero six nine one zero। ਇਹ ਤੁਸੀਂ ਆਪਣੇ ਘਰ ਤੋਂ ਦੂਰੀ ਤੇ ਵੀ ਲਗਾਉਣਾ। ਤਾਰ ਵਾਇਰ ਸਿਸਟਮ ਆ, ਵਾਇਰ ਦੇ ਨਾਲ ਕੰਟੈਕਟ ਹੁੰਦਾ। ਜੇ ਕੋਈ ਉਹ ਵਾਇਰ ਨੂੰ ਕੱਟਦਾ ਤਾਂ ਵੀ ਇਹ ਚੱਲਦਾ, ਚਾਹੇ ਕੋਈ ਵਾਇਰ ਨੂੰ ਸ਼ਾਰਟ ਕਰੇ ਚਾਹੇ ਕੱਟੇ, ਇਹ ਦੋਨੇ ਸਥਿਤੀ ਦੇ ਵਿੱਚ ਜਿਹੜਾ ਹੈਗਾ ਆ ਚੱਲਦਾ ਆ। ਇਹਦੀ ਜਿਹੜੀ ਵਾਇਰਿੰਗ ਜਿਹੜੀ ਹੈਗੀ ਆ ਇਸ ਹਿਸਾਬ ਦੇ ਨਾਲ ਕੀਤੀ ਹੋਈ ਆ। ਤੇ ਵੀਡੀਓ ਨੂੰ ਜੀ ਸ਼ੇਅਰ ਕਰ ਦਿਓ, ਚੋਰੀ ਨਹੀਂ ਹੋਊਗੀ ਕਿਸੇ ਹਾਲ ਦੇ ਵਿੱਚ ਵੀ, ਠੀਕ ਆ ਜੀ। ਔਰ ਇਹਦੀ ਆਵਾਜ਼ ਜਿਹੜੀ ਹੈਗੀ ਆ ਰਾਤ ਦੇ ਸਮੇਂ ਜੇਕਰ ਉਹ ਓਪਨ ਦੇ ਵਿੱਚ ਲੱਗਾ ਸਿਸਟਮ ਤਾਂ ਅੱਧਾ ਕਿਲੋਮੀਟਰ, ਪੰਜ ਸੌ ਮੀਟਰ ਦੀ ਦੂਰੀ ਤੱਕ ਸੁਣਾਈ ਦੇਵੇਗੀ, ਠੀਕ ਹੈ ਜੀ। ਕਿਉਂਕਿ ਰਾਤ ਨੂੰ ਸ਼ੋਰ ਸ਼ਰਾਬਾ ਬਹੁਤ ਘੱਟ ਹੁੰਦਾ ਆ ਤੇ ਆਵਾਜ਼ ਜਿਹੜੀ ਪੂਰੀ ਸੁਣਾਈ ਦੇਵੇਗੀ। ਚੋਰ ਜਿਹੜਾ ਹੈਗਾ ਛੱਡ ਕੇ ਹੀ ਦੌੜ ਜਾਂਦਾ ਵੀਰੇ। ਅੱਜ ਤੱਕ ਕਿਸੇ ਵੀ ਥਾਂ ਤੇ ਕਦੇ ਇੱਦਾਂ ਨਹੀਂ ਹੋਇਆ ਕਿ ਹੂਟਰ ਸਿਸਟਮ ਲੱਗਾ ਹੋਏ ਤੇ ਚੋਰੀ ਹੋ ਗਈ ਹੋਏ। ਬਹੁਤ ਹੀ ਵਧੀਆ ਪ੍ਰੋਡਕਟ ਆ। ਜੇ ਕਿਸੇ ਭਰਾ ਨੇ ਲਗਾਉਣਾ ਹੋਵੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਤੇ ਲਗਵਾ ਸਕਦਾ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਉਣਹੱਤਰ ਦਸ, nine triple eight three zero six nine one zero। ਇਹ ਆਪਣਾ ਵੀਰੇ ਮੋਬਾਈਲ ਨੰਬਰ ਆ। ਚੋਰੀ ਕਦੇ ਵੀ ਨਹੀਂ ਹੋਊਗੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ।